ਮੈਂ ਨਾ ਉਹਦੇ ਘਰੇ ਜਾ ਕੇ ਲੀੜਿਆਂ ਨੂੰ ਅੱਗ ਲਾ ਕੇ ਟੈਂਕੀ ਤੇ ਚੜੂੰਗੀ ਨੰਗੀ ਹੋ ਕੇ ਕਿੱਥੇ ਉਹ ਵੇਖਦਾ ਮੇਰੀ ਵੀਡੀਓ ਵੇਖ ਕੇ ਆਦਾ ਚੁੱਪ ਕਰਕੇ ਆ ਜੇ ਹੁਣ ਉਹਦੇ ਕੋ ਫੋਟੋਆਂ ਵੀਡੀਓ ਸਾਰੀਆਂ ਤੁਹਾਡੀਆਂ हां ਵੀਰੇ ਸਾਰਾ ਕੁਸ ਉਹਦੇ ਕੋਲ ਮੇਰਾ ਹੁਣ ਤੁਹਾਨੂੰ ਡਰ ਨਹੀਂ ਲੱਗਦਾ ਜੇ ਵਾਇਰਲ ਹੋ ਰਲ ਕਰ ਵੀਰੇ ਡਰ ਕਰਦੇ ਵਾਇਰਲ ਮਤ ਕਹਿਣਾ ਕਰਦੇ ਮਤਲਬ ਚਾਹੁੰਦੇ ਤੁਸੀਂ हां ਕਰਦੇ ਉਹਦੇ ਬਿਨਾ ਜਮਾ ਨਹੀਂ ਰਹਿੰਦੀ ਹੁਣ ਮੈਂ ਉਦਾਂ ਬੱਸ ਇੱਕ ਪਾਸਾ ਕਰਕੇ ਹਟੂੰਗੀ ਮੈਂ ਉਹਦਾ ਇੱਕ ਪਾਸਾ ਕਰਕੇ ਰੂਗੀ ਮੈਨੂੰ ਵੀਰੇ ਰੌਣ ਅੱਖਾ ਕਰ ਦਿੰਦਾ ਸੀ ਵੀਡੀਓ ਕਾਲ ਤੇ ਦਿਨ ਰਾਤ ਕਿਤੇ ਕੋਸ ਵਿਖਾ ਦੇ ਇੱਕ ਤੇ ਕੋਸ ਬੜਾ ਕੁਛ ਕਹਿੰਦਾ ਸੀ ਵੀਰੇ ਮੈਨੂੰ ਉਹ ਨਾ ਬੜਾ ਕੀ ਯੂਜੀ ਮੈਂ ਬੁੱਲੀ ਨਹੀਂ ਵੀਰੇ ਇਹ ਕੋਸ ਵੀ ਬਾਤਾਂ ਜੇ ਆਏਗੇ ਨਹੀਂ ਮੈਂ ਨਾ ਉਹਨੇ ਤੇ ਘਰੇ ਜਾ ਕੇ ਲੀੜਿਆਂ ਨੂੰ ਅੱਗ ਲਾ ਕੇ ਟੈਂਕੀ ਤੇ ਚੜੂੰਗੀ ਨੰਗੀ ਹੋ ਕੇ ਕਿੱਥੇ ਉਹ ਵੇਖਦਾ ਮੇਰੀ ਵੀਡੀਓ ਵੇਖ ਕੇ ਆਦਾ ਚੁੱਪ ਕਰਕੇ ਆ ਜੀ ਪਹਿਲਾਂ ਮੈਂ ਵੀਰੇ ਚੋਪਸੀ ਮੈਂ ਹੁਣ ਬੱਸ ਉਹਦੇ ਹੱਕ ਚ ਕੋਡਾ ਰਹਿ ਕੇ ਰਹਿਣਾ ਵੀਰੇ ਬੱਸ ਉਹਦੇ ਮੈਂ ਘਰੇ ਜਾਉਂਗੀ ਮੈਂ ਜਿੰਦਾ ਪਨ ਕੇ ਬੱਸ ਉਹਦੇ ਘਰੇ ਬਹਿ ਜਾਊਂਗੀ ਮੈਂ ਦਾਵਾ ਵੀ ਕੀਤਾ ਸੀ ਵੀਰੇ ਉਹਨਾਂ ਤੇ ਬਾਲਾ ਕੁਝ ਭਝਾਲ ਪਿਆ ਪਿਆ ਵੀਰੇ ਖਬਰਾ ਮੇਰੇ ਨਾਲ ਬਾਲਾ ਨਹੀਂ ਲੱਗਦੇ ਨਾ ਮੇਰੇ ਤਾਂ ਇੰਨੇ ਪੱਤਰਕਾਰ ਹੁੰਦੇ ਮੇਰੇ ਕੋਲ ਤਾਂ ਗੱਲਾਂ ਹੀ ਛੱਡਦੇ ਵੀਰੇ ਨਾਲ ਇਹਦਾ ਨਾਂ ਲੇ ਕੇ ਪੋਸਟਰ ਬਣਾ ਕੇ ਫੋਟੋ ਮਾ ਲਾਉਂਗੀ ਆਪਦੇ ਨਾਲ ਮੇਰੀ ਇਹ ਮੁੰਡੇ ਨਾਲ ਗੱਲ ਸੀ ਹੁਣ ਵੀਡੀਓ ਵੇਖੀ ਵੀ ਜਾਂਦਾ ਮੇਰੇ ਕੋਲ ਆਜ ਇੱਕ ਵਾਰੀ ਉਹ ਇਹ ਜਦ ਸਾਰੇ ਗੈਂਡੇ ਨੇ ਪਵਾਇਆ ਥੇ ਹੋਣੇ ਨੇ ਗੈਂਡੇ ਗੈਂਡਾ ਕਿਡਾ ਉਹਦੇ ਲੁੱਤੀਆਂ ਲਾਉਂਦਾ ਸੀ ਇਹ ਸੋਣ ਹੀ ਨਹੀਂ ਆਇਆ ਨਹੀਂ ਤੁਮ ਕੁੜੀ ਨਾ ਵਿਆਹ ਕਰਾ ਲਾ ਇਹੋ ਲੱਗਿਆ ਨਹੀਂ ਸਾਰਾ ਕੁਝ ਇਹ ਗੈਂਡੇ ਨੇ ਜੱਪਵਾਏ ਮੈਂ ਤਾਂ ਸੋਨੂੰ ਸੋਚ ਰਹੀ ਹਾਂ ਮੈਂ ਤੇ ਗੁਰੂ ਮਸੱਦ ਕੇ ਧਰਨੇ ਦੀ ਹੱਲ ਕਰ ਰਹੀ ਹਾਂ ਮੈਂ ਬਾਹਰ ਚ ਉਹਨਾਂ ਦੇ ਧਰਨਾ ਲਾ ਦੂੰਗੀ ਵੀਰੇ ਸਾਰਾ ਚੇਂਜ ਕਰਾਉਣਾ ਸੀ ਸਰਜਰੀ ਕਰਾ ਦਿੰਦੀ ਸੀ ਸਰੀ ਉਹ ਪੈਸੇ ਪੁਹੇ ਤਾਂ ਉਹ ਲਾਉਂਦਾ ਸੀ ਪੈਸੇ ਤਾਂ ਵੀਰੇ ਮੱਪਾ ਲਾ ਦੇ ਲਾਉ ਲੂੰ ਚੱਕ ਕੇ ਵੀਰੇ ਸਾਰਾ ਕੁਝ ਕਰ ਦਿੰਦੀ ਉਹਨਾਂ ਨੂੰ ਕਿਹੜਾ ਪਤਾ ਲੱਗਣਾ ਸੀ ਉਹਨਾਂ ਨੂੰ ਕੇਹੜਾ ਤਾਂ ਹੀ ਲੱਗਣਾ ਹੈ ਮੁੰਡਾ ਬਾਹਰ ਚ ਮੱਪੜੀ ਬਣ ਜਾਣਾ ਸੀ ਰੌਲਾ ਪਾ ਲੈਣਾ ਸੀ ਮੈਂ ਕਿਸ ਤਾਲ ਐ ਨਾ ਮ ਮੇਰਾ ਤਾਂ ਮਾਮਲਾ ਵੀਰੇ ਐ ਮੇਰੀ ਕਿਸੇ ਮੁੰਡੇ ਨਾਲ ਗੱਲ ਸੀ ਤੇ ਉਹ ਮੇਰੇ ਨਾਲ ਰਹਿੰਦਾ ਸੀ ਪੜਦੇ ਰਹੇ ਆ ਇਕੱਠੇ ਸੀ ਤੇ ਉਹਨੇ ਹੁਣ ਵਿਆਹ ਕਰਵਾ ਲਿਆ ਕਿਸੇ ਮੁੰਡੇ ਨਾਲ ਉਹ ਕੁੜੀ ਨਾਲ ਕਿਸੇ ਨਾਲ ਵੀਰੇ ਉਹਨੇ ਤੇ ਹੁਣ ਮੇਰੇ ਨਾਲ ਉਹ ਸੰਬੰਧ ਨਹੀਂ ਬਣਾ ਰਿਹਾ ਉਹਦੇ ਤੇ ਪਹਿਲਾਂ ਤੁਹਾਡੇ ਨਾਲ ਪੂਰੇ ਵਾਅਦੇ ਕੀਤੇ ਸੀ ਹਾਂ ਵਾਅਦੇ ਵੀਰੇ ਪੂਰੇ ਕੀਤੇ ਸੀ ਮੈਂ ਤੁਹਾਨੂੰ ਸਾਰ ਸੌਂਕ ਸਾਰੇ ਪੂਰੇ ਕਰੂੰਗਾ ਕਿੱਥੇ ਤੁਸੀਂ ਕਹੋਗੇ ਮੈਂ ਉੱਥੇ ਬੈਠੂੰਗਾ ਕਿੱਥੇ ਕਹੋਗੇ ਨਹੀਂ ਬੈਣਾ ਉੱਥੇ ਮੈਂ ਨਹੀਂ ਬਹਿੰਦਾ ਤੁਹਾਡੀ ਗੱਲਬਾਤ ਕਿਵੇਂ ਹੋਈ ਤੁਹਾਡੀ ਗੱਲਬਾਤ ਵੀਰੇ ਸਾਡੀ ਬਸ ਐ ਹੀ ਹੋਗੀ ਤੁਰੇ ਫਿਰਦਿਆਂ ਦੀ ਤੁਰੇ ਫਿਰਦਿਆਂ ਹਾਂ ਵੀਰੇ ਪੜਦੇ ਸੀ ਕਾਲਜ ਤੇ ਐ ਮੁੰਡੇ ਉਵੀ ਮੁੰਡਾ ਤੋਂ ਮੁੰਡੇ ਹੀ ਪਸੰਦ ਕਰਦਾ ਹਾਂ ਵੀਰੇ ਮੁੰਡਾ ਉਵੀ ਕੀ ਦੇਖਿਆ ਤੁਹਾਡੇ ਚ ਉਹਨੇ ਬਸ ਵੀਰੇ ਪਿਆਰ ਹੀ ਸਾਡਾ ਇਦਾਂ ਦਾ ਅਸੀਂ ਵੀਰੇ ਚਾੜ ਕਰਦੇ ਸਕੂਲ ਚ ਕਾਲਜ ਚ ਜਫਫਣਾ ਜਫਫਣਾ ਪਾਈ ਜਾਂਦੇ ਰਹਿੰਦੇ ਸੀ ਵੀਰੇ ਨਾਮ ਕੀ ਹੈ ਮੁੰਡੇ ਦਾ ਨਾਮ ਵੀਰੇ ਜਗਤਾਰ ਆ ਵੀਰੇ ਉਹਦਾ ਨਾਮ ਜਗਤਾਰ ਹਾਂ ਵੀਰੇ ਤੇ ਕੀ ਕੰਮ ਕਰਦਾ ਉਹ ਕੰਮ ਵੀਰੇ ਉਹ ਨਕਲ ਲੈਂਦੇ ਆ ਆਈ ਫੈਕਟਰੀ ਲੱਗਿਆ ਵੀ ਉਹ ਲਗਾਇਆ ਤੇ ਘਰ ਦੇ ਨੂੰ ਜਦੋਂ ਪਹਿਲੀ ਵਾਰ ਹੀ ਪਤਾ ਲੱਗਿਆ ਵੀ ਤੁਸੀਂ ਲੌਂਡੇ ਹੋ ਤਾਂ ਕੀ ਰਿਐਕਸ਼ਨ ਆਇਆ ਘਰ ਦਾ ਵੀਰੇ ਘਰ ਦੇ ਤਾਂ ਹੁਣ ਪਤਾ ਹੀ ਗਾਲਾਂ ਹੀ ਕੱਢਦੇ ਹੁੰਦੇ ਵੀਰੇ ਘਰ ਦੇ ਤਾਂ ਹੁਣ ਮਾਰਾ ਹੀ ਬੋਲਦੇ ਉਹਨਾਂ ਨੇ ਤਾਂ ਮੈਨੂੰ ਬੇਦਾਵੇ ਲਖਾਇਆ ਹੋਇਆ ਵੀਰੇ ਤੁਹਾਨੂੰ ਨਹੀਂ ਲੱਗਦਾ ਤੁਸੀਂ ਗਲਤ ਕੰਮ ਕਰਨ ਲੱਗ ਗਲਤ ਡਿਸੀਜਨ ਲੈ ਗਏ ਵੀਰੇ ਗਲਤ ਕਹਦਾ ਵੀਰੇ ਪਿਆਰ ਆ ਮੇਰਾ ਉਹਦੇ ਨਾਲ ਗਲਤ ਨਹੀਂ ਪੂਰਾ ਪਿਆਰ ਹੈ ਹਾਂ ਵੀਰੇ ਪੂਰਾ ਪਿਆਰ ਕਿਵੇਂ ਕਹਿਣਗੇ ਮੈਂ ਵੀ ਕਰੂੰਗੀ ਮੁੰਡੇ ਨਾਲ ਹੀ ਪਿਆਰ ਹੋਣਾ ਸੀ ਬਾਈ ਕੁੜੀਆਂ ਨਹੀਂ ਮਰਗੀਆਂ ਕੁੜਣਾ ਨਾਲ ਨਹੀਂ ਕਰਨਾ ਵੀਰੇ ਮੈਨਾਂ ਵਾਲੀ ਫੀਲਿੰਗ ਹੀ ਨਹੀਂ ਵੀਰੇ ਮੇਰੇ ਚ ਮਤਲਬ ਮੁੰਡਿਆਂ ਨਾਲ ਹੀ ਕਰਨਾ ਹੈ ਉਹਦੇ ਨਾਲ ਹੀ ਕਰ ਹੋ ਸਾਰਾ ਕੁਝ ਕੀਤਾ ਉਹਨੇ ਮੇਰੇ ਨਾਲ ਛਿਰਿਆਂ ਚ ਜਾ ਕੇ ਸਾਰਾ ਕੁਝ ਕੀਤਾ ਮੈਨੂੰ ਥੱਲੇ ਪਾ ਲੈਂਦਾ ਸੀ ਸਾਰਾ ਕੁਝ ਕੀਤਾ ਵੀਰੇ ਮੈਂ ਰੂਮਾਂ ਚ ਰਾਤ ਰਹੀਆਂ ਉਹਦੇ ਨਾਲ ਤਿੰਨ ਤਿੰਨ ਰਾਤਾਂ ਰਹਿੰਦੀ ਰਹੀਆਂ ਮੈਂ ਉਹਦੇ ਬਿਨਾ ਕਿਤੇ ਨਹੀਂ ਜਾਂਦੀ ਤੇ ਹੁਣ ਫਿਰ ਹੁਣ ਵਾਦੇ ਮੁੱਕਰ ਗਿਆ ਹਾਂ ਹਾਂ ਵਾਦੇ ਮੁੱਕਰ ਗਿਆ ਵੀਰੇ ਹੁਣ ਮੈਨੂੰ ਲੱਭ ਵੀ ਨਹੀਂ ਰਿਹਾ ਕਿੱਥੇ ਆਹੋ ਬਾਈ ਯਾਰ ਤੈਨੂੰ ਸ਼ਰਮ ਨਹੀਂ ਆਉਂਦੀ ਤੂੰ ਮਤਲਬ ਮੁੰਡਾ ਹੋ ਕੇ ਮੁੰਡੇ ਨੂੰ ਪਸੰਦ ਕਰਦਾ ਸ਼ਰਮ ਕਾਦੀ ਹੈ ਵੀਰੇ ਇਹ ਮੈਨੂੰ ਤਾਂ ਪਿਆਰ ਬਹੁਤ ਜ਼ਿਆਦਾ ਕਰਦਾ ਸੀ ਵੀਰੇ ਉਹ ਆ ਦੇ ਘਰਾਂ ਵਾਲੀ ਦੇ ਪਿੱਛੇ ਲੱਗ ਕੇ ਮੈਨੂੰ ਸਾੜ ਰਿਹਾ ਹੁਣ ਕਰਦੇ ਕੀ ਕਹਿੰਦੇ ਹੋ ਘਰ ਦੇ ਤਾਂ ਵੀਰੇ ਕਹਿੰਦੇ ਹਣ ਵਿਰੇ ਮੱਚੇ ਪਿਆ ਮੇਰੇ ਤੇ ਹੋ ਹੁਣ ਤੇਰੇ ਘਰ ਚ ਕੌਣ ਕੌਣ ਮੇਰੀ ਮੰਮੀ ਮੇਰਾ ਡੈਡੀ ਤੇ ਭਰਾ ਵੀਰੇ ਤੇ ਡੈਡੀ ਨਹੀਂ ਬੋਲਦਾ ਕੋ ਨਾ ਨਾ ਵਿਰੇ ਬੋਲਦੇ ਮੈਂ ਘਰੇ ਜਾਂਦੀ ਨਹੀਂ ਮੈਂ ਰਹਿਣੀ ਐ ਇੱਥੇ ਲੱਗ ਗਈ ਨਾਲ ਲੈ ਪਿੰਡੀ ਰਹਿਣੀ ਐ ਮੈਂ ਤੇ ਤੇਰੇ ਭਰਾ ਨੂੰ ਸ਼ਰਮ ਨਹੀਂ ਆਉਂਦੀ ਬਾਈ ਵੀ ਮੇਰਾ ਭਰਾ ਐ ਕਰਕੇ ਐ ਕੁਝ ਨਹੀਂ ਹੁੰਦਾ ਭਰਾ ਨੂੰ ਫੇਰ ਕੇ ਕਹੀ ਜਾਂਦੇ ਲੋਕ ਤਾਂ ਬਾਲਾ ਕੁਝ ਕਹਿੰਦੇ ਵਿਰੇ ਟੀਚਰਾਂ ਨਹੀਂ ਕਰਦੇ ਲੋਕ ਵਿਰੇ ਟੀਚਰਾਂ ਤਾਂ ਕਰਦੇ ਆ ਹੁਣ ਮੈਂ ਕੀ ਕਰਾਂ ਮੇਰਾ ਤਾਂ ਹੁਣ ਕੰਮ ਹੀ ਹੈ ਵਿਰੇ ਮੈਂ ਕੁਝ ਕਰ ਨਹੀਂ ਸਕਦੀ ਇਹ ਮੇਰਾ ਤਾਂ ਪਿਆਰ ਹੀ ਉਹਦੇ ਨਾਲ ਕੰਮ ਕੁਮ ਕੀ ਕਰਦੇ ਤੁਸੀਂ ਕੰਮ ਵਿਰੇ ਬਸ ਮੈਂ ਹਾਈ ਟਾਈਮ ਪੂਈ ਆ ਵਿਰੇ ਇਹ ਨਾਲੇ ਕਹਿੰਦੇ ਪਿਆਰ ਨਾਲੇ ਟੈਂਪੂ ਬਸ ਉਹਦਾ ਟੈਂਪੂ ਮੈਂ ਹੋਰ ਦਾ ਨਹੀਂ ਵੀਰੇ ਕਿਸੇ ਦਾ ਇੰਸਟਾਗ੍ਰam ਚਲਾਉਣਾ ਸੀ ਹਾਂ ਵੀਰੇ ਚਲਾਉਣਾ ਮੈਂ ਕਿੰਨੇ ਕੁ ਫਾਲੋਅਰ ਫਾਲੋਅਰ ਮੇਰੇ ਹੈਗਾ 10000 ਫਾਲੋਅਰ ਕਿੰਨੇ ਕਾਸ਼ ਕਿੰਨੇ ਕ ਆਸ਼ਕ ਤਾਂ ਵੀਰੇ ਮੇਰੇ ਹੈਗੇ ਆ ਸਹੀ ਤਾਂ ਮੇਰਾ ਉਹੀ ਸੀ ਕੱਲਾ ਤੇ ਆਸ਼ਕ ਨਾਲੇ ਇੰਨੀਆਂ ਤਾਂ ਕੁੜੀਆਂ ਦੇ ਨਹੀਂ ਹੁੰਦੇ ਜਿੰਨੇ ਤੁਸੀਂ ਰੱਖੀ ਬੈਠੇ ਹੋ ਨਾਲੇ ਕਹਿੰਦੇ ਉਹਦੇ ਨਾਲ ਹੀ ਵਿਆਹ ਕਰਾਉਣਾ ਵੀਰੇ ਉਹਦਾ ਟਾਈਮ ਪਾਸ ਵਾਸਤੇ ਕੁਦੋਂ ਕਿਤੇ ਬਿਜੀ ਹੁੰਦੇ ਸੀ ਮੋਨਾਂ ਨਾਲ ਟਾਈਮ ਪਾਸ ਕਰ ਲੈਂਦੀ ਸੀ ਤੇ ਮੈਨੂੰ ਮੈਨੂੰ ਮੰਨ ਕੇ ਚੱਲ ਮੈਨੂੰ ਯਕੀਨ ਬਹੁਤ ਸੀ ਮੈਨੂੰ ਉਹਦੇ ਤੇ ਮੇਰੇ ਨਾਲ ਰਹੂਗਾ ਨਾ ਉਹ ਮੈ ਤੇ ਆ ਉਹਦੇ ਤੇ ਯਕੀਨ ਸੀਗਾ ਹਾਂ ਹੁਣ ਹੁਣ ਕੀ ਕਹਿੰਦਾ ਕਿ ਮਤਲਬ ਵਿਆਹ ਨਹੀਂ ਕਰਾਉਂਦਾ ਹੁਣ ਵੀਰੇ ਮਤੇ ਘਰੇ ਗਈ ਸੀ ਇੱਕ ਦੋ ਵਾਰੀ ਘਰੇ ਜਿੰਦੇ ਲੱਗੇ ਪਏ ਪਤਾ ਹੀ ਨਹੀਂ ਵੀਰੇ ਕਿੱਥੇ ਰਹਿੰਦਾ ਨਾ ਫੋਨ ਚਲਾਉਂਦਾ ਨਾ ਇੰਸਟਾਗ੍ਰam ਕੁਛ ਨਹੀਂ ਚਲਾਉਂਦਾ ਵੀਰੇ ਹੋਰ ਪਰਿਵਾਰ ਚ ਕੌਣ ਸੀ ਕੌਣ ਉਹਦੇ ਉਹਦੇ ਵੀਰੇ ਉਹਦੀ ਮੰਮੀ ਭੈਣ ਭਰਾ ਪਿਓ ਸਾਰੇ ਸਾਰੇ ਸੀ ਵੀਰੇ ਉਹਦੇ ਪਤਾ ਸੀ ਉਹਨੂੰ ਉਹਦੇ ਬਾਰੇ ਤੁਹਾਡੇ ਬਾਰੇ ਹਾਂ ਵੀਰੇ ਉਹਨਾਂ ਦੇ ਘਰੇ ਵੀ ਪਤਾ ਸੀ ਤਾਂ ਇਹਦੇ ਵੀਰੇ ਜਾਬੜੇ ਹੋ ਪਤਾ ਹੀ ਨਹੀਂ ਉਹਨੂੰ ਕਿੱਥੇ ਰਹਿੰਦੇ ਆ ਉਹ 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 ਸਹਿਮਤ ਸੀਗੇ ਵੀ ਤੁਹਾਡੇ ਆਪਸ ਵਿੱਚ ਨਾ ਪਤਾ ਨਹੀਂ ਵੀਰੇ ਸਹਿਮਤ ਪਤਾ ਨਹੀਂ ਵੀਰੇ ਅਜੇ ਦਾ ਪਰ ਵਿਆਹ ਕਰਵਾਏ ਤਾਂ ਪਤਾ ਲੱਗਣਾ ਵੀਰੇ ਫਿਰ ਤਾਂ ਸੈਮਤ ਹੋ ਜਾਂਦੇ ਹੁੰਦੇ ਆ ਤੇ ਹੁਣ ਹੁਣ ਮਤਲਬ ਕੀ ਮੈਂ ਹੁਣ ਤੁਸੀਂ ਚਾਹੁੰਦੇ ਕੀ ਹੋ ਤੁਸੀਂ ਚਾਹਣਾ ਵੀਰੇ ਮੈਂ ਤੁਹਾਨੂੰ ਅਸੀਂ ਕਹਿੰਨੀ ਮੇਰੇ ਨਾਲ ਆ ਕੇ ਵਿਆਹ ਕਰਾਵੇ ਨਹੀਂ ਮੈਂ ਮਰ ਗਈ ਉਹਦਾ ਨਾ ਲੱਗੂਗਾ ਵੀਰੇ ਤੇ ਘਰਦਿਆਂ ਨੇ ਤੁਹਾਨੂੰ ਮਤਲਬ ਤੁਸੀਂ ਜੰਮੇ ਹੋਗੇ ਤੇ ਘਰਦਿਆਂ ਨੇ ਨੰਮ ਬੰਨੇ ਹੋਣੇ ਆ ਵੀ ਖੁਸ਼ੀ ਮਨਾਈ ਹੋਣੀ ਆ ਵੀ ਸਾਡੇ ਮੁੰਡਾ ਪੈਦਾ ਹੋਇਆ ਤੇ ਤੁਸੀਂ ਆਹ ਕੰਮ ਕਰੀ ਜਾਂਦੇ ਹੋ ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀਰੇ ਸ਼ਰਮ ਘਾਦੀ ਹੁੰਦੀ ਆ ਵੀਰੇ ਨੰਮ ਤਾਂ ਮੂੰ ਵੀ ਬੰਨੇ ਆ ਜਾਂਦਾ ਹੁੰਦਾ ਤੇ ਮੈਂ ਵੀ ਬਨੂਗੀ ਕਿਦੋਂ ਮੇਰੇ ਮੁੰਡਾ ਹੋ ਗਿਆ ਇਹ じゃ ਕੀ ਆ ਤੁਹਾਡੇ ਚ ਸਿਰ ਜਿਹੜੇ ਤੁਹਾਡੇ ਚ ਹੀ ਹੁੰਦਾ ਵੀ ਤੁਹਾਨੂੰ ਮੁੰਡੇ ਪਸੰਦ ਆਉਂਦੇ ਸਾਡੇ ਚ ਤਾਂ ਹੁੰਦਾ ਨਹੀਂ ਨਾ ਨਾ ਵੀਰੇ ਤੁਸੀਂ ਰਹਿਣ ਲੱਗੇ ਛੋਡੇ ਚ ਵੀ ਹੋ ਜੂਗਾ اچھا ਇਹ ਸੰਗਤ ਦਾ ਸਰਾ ਹੈ ਹਾਂ ਵੀਰੇ ਮੈਂ ਇਹੋ ਜਿਹੀ ਰਹਿਨੇ ਹੋ ਪੂਰੇ ਹਾਂ ਵੀਰੇ ਮੈਂ ਇਹੋ ਜਿਹੀ ਪਟਿਆਲੇ ਰਹਿਣੀ ਆ ਮੈਂ ਵੀਰੇ ਹੁਣ ਤੇ ਉੱਥ ਤੇ ਤੁਹਾਨੂੰ ਆਪ ਨੂੰ ਸ਼ਰਮ ਨਹੀਂ ਆਉਂਦੀ ਜਦੋਂ ਤੁਸੀਂ ਬਾਜ਼ਾਰ ਜਾਂਦੇ ਹੋ ਜਾਂ ਕਿਤੇ ਜਾਂਦੇ ਹੋ ਵੀ ਤੁਹਾਡੇ ਅੱਲ ਜੋ ਟੀਚਰਾਂ ਕਰਦੇ ਆ ਲੋਕ ਨਾ ਨਾ ਵੀਰੇ ਮੈਂ ਤਾਂ 40-50 ਮੁੰਡੇ ਮੇਰੇ ਪਿੱਛੇ ਹੀ ਹੁੰਦੇ ਆ ਕਦੋਂ ਮੈਂ ਤੁਰਦੀ ਆ ਬਾਜ਼ਾਰ 'ਚ ਤੇ ਪੂਰਾ ਹੱਬ ਕੇ ਕਹਿੰਦੇ ਹੋ ਹਾਂ ਵੀ ਇੰਨੇ ਚੱਲ ਹਾਂ ਵੀਰੇ ਮੇਰੇ ਪਿੱਛੇ ਤਾਂ ਡਾਰਾਂ ਹੀ ਹੁੰਦੀਆਂ ਉਹਨੇ ਤੁਸੀਂ ਕਿਹਾ ਮੈਂ ਉਹਨੂੰ ਪਿਆਰ ਕਰਦਾ ਹੁਣੇ ਤੁਸੀਂ ਕਹਿੰਦੇ ਹੋ ਵੀ ਮੈਨੂੰ ਉਹ ਵਧੀਆ ਲੱਗਦਾ ਵੀ ਜਦੋਂ ਮੇਰੇ ਮਗਰ ਮੁੰਡੇ ਆਉਂਦੇ ਆ ਤੇ ਤੁਹਾਨੂੰ ਇਹ 'ਚ ਸ਼ਰਮ ਨਹੀਂ ਆਉਂਦੀ ਇਹ ਗੱਲਾਂ ਕਰਦੇ ਨਾ ਨਾ ਵੀਰੇ ਉਹ ਵੀ ਮੇਰੇ ਨਾਲ ਹੁੰਦਾ ਉਹਨੂੰ ਪਤਾ ਹੀ ਹੁੰਦਾ ਮੇਰੇ ਪਿੱਛੇ ਕਿੰਨੀ ਮਡੇਰ ਹੁੰਦੀ ਹੈ ਮੇਲਿਆਂ ਇਹ ਗੱਲ ਉਹ ਵੀ ਖੋਸ਼ ਸੀ ਹਾਂ ਵੀਰੇ ਉਹ ਵੀ ਖੋਸ਼ ਸੀ ਦੋਵਾਂ ਨੂੰ ਸ਼ਰਮ ਨਹੀਂ ਆਉਂਦੀ ਨਾ ਨਾ ਵੀਰੇ ਸ਼ਰਮ ਕਾਦੀ ਪਿਆਰ ਸੀ ਸਾਡਾ ਤਾਂ ਹੁਣ ਉਹ ਦੱਸ ਹੀ ਨਹੀਂ ਰਿਹਾ ਮੈਨੂੰ ਦੱਸ ਜੇ ਤੇ ਮੈਂ ਉਹਦੇ ਤੇ ਵੀ ਕਾਰਵਾਈ ਵੀ ਕਰ ਸਕਦੀ ਆ ਮੈਂ ਇਹ ਕਹਿੋ ਜਾ ਪਿਆਰ ਆ ਵੀ ਨਾਲ ਫਿਰਦੇ ਆ ਵੀ ਹੋਰ ਵੀ ਮੁੰਡੇ ਦੇਖਦੇ ਆ ਉਹ ਵੀ ਵਧੀਆ ਲੱਗਦਾ ਉਹਦੇ ਨਾਲ ਵੀ ਰਹਿਣਾ ਇਹ ਕਹਿੋ ਜਾ ਪਿਆਰ ਵੀਰੇ ਪਿਆਰ ਤਾਂ ਇਹੋ ਜਿਹਾ ਹੀ ਹੁੰਦਾ ਤੁਰਦਾ ਫਿਰਦਾ ਪਿਆਰ ਤਾਂ ਸਹੀ ਤਾਂ ਉਹਦੇ ਨਾਲ ਸੀ ਇਹਦਾ ਤੁਰਦਾ ਫਿਰਦਾ ਪਿਆਰ ਸੀ ਤੇ ਜਿਹੜੇ ਹੁਣ ਤੇਰੀ ਉਮਰ ਹੈ ਜੇ ਤੇਰਾ ਕੋਈ ਛੋਟਾ ਭਰਾ ਹੁੰਦਾ ਤੂੰ ਉਹਨੂੰ ਕੀ ਸਿਖਾਉਂਦਾ ਫਿਰ ਉਹਨੂੰ ਵੀ ਵੀਰੇ ਇਹੀ ਕੰਮ ਸਿਖਾ ਦਿੰਦੀ ਮੈਂ ਆਹੀ ਸਿਖਾ ਦ ਕੀ ਚੱਕਰ ਆ ਵੀਰੇ ਪਹਿਲਾਂ ਉਹਨੇ ਮੇਰਿਆਂ ਚੀਕਾ ਕਢਾਇਆ ਸੀ ਹੁਣ ਉਹਦੀਆਂ ਮੈਂ ਕਢਾਂਗੀ ਚੀਕਾ ਅੱਛਾ ਪੂਰੀਆਂ ਹਮਤ ਹਾਂ ਵੀਰੇ ਚਿਰਿਆਂ ਚ ਲੈ ਜਾ ਕੇ ਮੇਰਿਆਂ ਚੀਕਾ ਕਢਾਉਂਦਾ ਰਿਹਾ ਔਰ ਉਮਾਂ ਚ ਦਿਨ ਰਾਤ ਲੱਗਿਆ ਰਹਿੰਦਾ ਸੀ ਤੇ ਮੈਂ ਪਈ ਰਹਿੰਦੀ ਸੀ ਥੱਲੇ ਅੱਛਾ ਬੁਲਾਉਂਦਾ ਕਿਵੇਂ ਸੀ ਉਹ ਮਤਲਬ ਮੈਨੂੰ ਵੀਰੇ ਲਾਡੂ ਕਹਿੰਦਾ ਸੀ ਉਹ ਲਾਡੂ ਹਾਂ ਤੇ ਬਲਾ ਕਿੰਨੇ ਕਦੇ ਕੋ ਬੁਲਾਉਂਦਾ ਸੀ ਮਤਲਬ ਦਿਨ ਕਿ ਰਾਤ ਰਾਤ ਨੂੰ ਵੀਰੇ ਲਾਡੂ ਲਾਡੂ ਹੀ ਕਰੀ ਜਾਂਦਾ ਉਹਨੇ ਪਏ ਨੇ ਮੇਰੇ ਨਾਲ ਤੇ ਜਦੋਂ ਮਨ ਕਰ ਜਾਉ ਉਹਨੇ ਸੱਦਣਾ ਹੋਵੇ ਤਾਂ ਕਿਵੇਂ ਸੱਦਦਾ ਸੀ ਹੈ ਉਹ ਹੋ ਵੀਰੇ ਮੈਨੂੰ ਸਾਥ ਦਾ ਸੀ ਬੜਾ ਲਾਡੂ ਹੀ ਸੀ ਉਹਦਾ ਨਾ ਪਿਆਰ ਦਾ ਨਹੀਂ ਇਨਸਟਾ ਤੇ ਕਾਲ ਕੀ ਕਰਦਾ ਸੀ ਵੀਡੀਓ ਕਾਲ ਚੱਲਦੀ ਸੀ ਵਦ ਦਾ ਵੀਡੀਓ ਕਾਲ ਚੱਲਦੀ ਸੀ ਤੇ ਘਰ ਦੇ ਚੋਂ ਦੇਖਦੇ ਸੀ ਵੀਡੀਓ ਕਿਹਦੇ ਨਾਲ ਲੱਗਿਆ ਤੇ ਪੁੱਛਦੇ ਨਹੀਂ ਸੀ ਵੀ ਕੌਣ ਹੈ ਕਿਵੇਂ ਰਜਾਈ 'ਚ ਮੂੰਹ ਹੁੰਦਾ ਸੀ ਵੀਰੇ ਮੇਰਾ ਰਜਾਈ 'ਚ ਲੁੱਕ ਕੇ ਹੈ ਹਾਂ ਵੀਰੇ ਰਜਾਈ 'ਚ ਮੂੰਹ ਕਰਕੇ ਗੱਲ ਕਰਦੀ ਸੀ ਮੈਂ ਉਹਦੇ ਨਾਲ ਤੇ ਵਦਜਾ ਮੇਰੇ ਨਾਲ ਪਿਆਰ ਸੀ ਉਹ ਮੇਰੀ ਗੱਲ ਰੈਕ ਮੰਨਦਾ ਸੀ ਹਮ ਮੇਰੇ ਨਾਲ ਵਦਜਾ ਮੈਂ ਕਿਵੇਂ ਕਹਿੰਦੀ ਸੋਮ ਹੀ ਕਰਦਾ ਸੀ ਉਹ ਹੁਣ ਕਿੱਥੋਂ ਤੱਕ ਗੱਲ ਪਹੁੰਚ ਗਈ ਸੀ ਗੱਲ ਤਾਂ ਵੀਰੇ ਬਾਲੀ ਦੂਰ ਤੱਕ ਪਹੁੰਚੀ ਪਈ ਆ ਅੱਛਾ ਹੁਣ ਤਾਂ ਇੱਕ ਪ ਹੁਣ ਤੁਸੀਂ ਉਹਦੇ ਤੋਂ ਕੀ ਚਾਹਤ ਮਤਲਬ ਚੀਕਾਂ ਕਢਾਉਣੀਆਂ ਹੈ ਪੂਰੀਆਂ ਜਿਵੇਂ ਉਹਨੇ ਕਢਾਈਆਂ ਹਾਂ ਵੀਰੇ ਮੇਰੇ ਚੀਕਾਂ ਕਢਾਉਂਦਾ ਸੀ ਥੇ ਹੁਣ ਆ ਜਾਂਦਾ ਸੀ ਮੈਂ ਬਹੁਤ ਦੁਖੀ ਸੀ ਉਦੋਂ ਵੀਰੇ ਮੈਂ ਹੁਣ ਮੈਂ ਉਹਦੇ ਬਿਨਾਂ ਹੁਣ ਮੈਂ ਦੱਸਦਾ ਮੈਂ ਉਹਦੇ ਬਿਨਾਂ ਜਮਾਂ ਨਹੀਂ ਰਹਿੰਦੀ ਹੁਣ ਮੈਂ ਉਹਦਾ ਬਸ ਇੱਕ ਪਾਸਾ ਕਰਕੇ ਹਟੂਗੀ ਮੈਂ ਉਹਦਾ ਇੱਕ ਪਾਸਾ ਕਰਕੇ ਰੂਗੀ ਮੈਨੂੰ ਵੀਰੇ ਰੋਂ ਅੱਖਾਂ ਕਰ ਦਿੰਦਾ ਸੀ ਵੀਡੀਓ ਕਾਲ ਤੇ ਦਿਨ ਰਾਤ ਕਿਤੇ ਕੋਸ ਵਿਖਾ ਦੇ ਕਿਤੇ ਕੋਸ ਬਾਲਾ ਕੁਛ ਕਹਿੰਦਾ ਸੀ ਵੀਰੇ ਮੈਨੂੰ ਉਹ ਮੇਰੇ ਮੈਂ ਤਾਂ ਸਾਰਾ ਕੁਝ ਨਕਲ ਲੈਂਦੇ ਮੇਰੇ ਲੀੜੇ ਲਾ ਐ ਕਰ ਮੈਂ ਬਸ ਨਾ ਕੀ ਜੀ ਮੈਂ ਬਸ ਬੋਲੀ ਨਹੀਂ ਵੀਰੇ ਕੁਝ ਵੀ ਬਚਾ ਨਹੀਂ ਭਾਈ ਉਦੋਂ ਨਹੀਂ ਦੀਂਦਾ ਸੀ ਬਸ ਵੀਰੇ ਦੀਨਾ ਕੇ ਪਿਆਰ ਸੀ ਵੀਰੇ ਬਸ ਮੈਂ ਬੋਲੀ ਨਹੀਂ ਕੁਝ ਬਸ ਰੱਬ ਨੂੰ ਹੀ ਪਤਾ ਉਹਦੇ ਪਰ ਰੱਬ ਵੇਖੂਗਾ ਵੀਰੇ ਉਹਦੇ ਨਾਲ ਤਾਂ ਹੁਣ ਤੇ ਹੁਣ ਉਹਦੇ ਕੋਲ ਫੋਟੋਆਂ ਵੀਡੀਓ ਸਾਰੀਆਂ ਤੁਹਾਡੀਆਂ ਹਾਂ ਵੀਰੇ ਸਾਰਾ ਕੁਝ ਉਹਦੇ ਕੋਲ ਮੇਰਾ ਹੁਣ ਤੇ ਤੁਹਾਨੂੰ ਡਰ ਨਹੀਂ ਲੱਗਦਾ ਜੇ ਵਾਇਰਲ ਹੋਰਲ ਕਰ ਵੀਰੇ ਡਾ ਕਰਦੇ ਵਾਇਰਲ ਮਤਲਬ ਕਹਿਣਾ ਕਰਦੇ ਮਤਲਬ ਚਾਹੁੰਦੇ ਤੁਸੀਂ ਹਾਂ ਕਰਦੇ ਤੁਸੀਂ ਫੇਮ ਇਹ ਫੇਮ ਫੇਮ ਵਾਸਤੇ ਕਰਦੇ ਹੋ ਕਿ ਪਿਆਰ ਵਾਸਤੇ ਹੈ ਪਿਆਰ ਵਾਸਤੇ ਵੀਰੇ ਕਰੇ ਮੈਂ ਤਾਂ ਕਹਿਣਾ ਹੀ ਆ ਤੇ ਫੇਰ ਪੱਕਾ ਹੋ ਜਾਊਗਾ ਹਾਂ ਵੀਰੇ ਪੱਕੀ ਹੋਊਂਗੀ ਮੈਂ ਤਾਂ ਉਹਦੇ ਨਾਲ ਪਹਿਲਾਂ ਮੈਂ ਵੀਰੇ ਚੁੱਪ ਸੀ ਮੈਂ ਹੁਣ ਬਸ ਉਹਦੇ ਹੱਕ ਚ ਗੋਡਾ ਰੱਖ ਕੇ ਰਹਿਣਾ ਵੀਰੇ ਬਸ ਉਹਦੇ ਮੈਂ ਘਰੇ ਜਾਊਂਗੀ ਮੈਂ ਜਿੰਦਾ ਭਨ ਕੇ ਬਸ ਉਹਦੇ ਘਰੇ ਬਹਿ ਜਾਊਂਗੀ ਜਾ ਕੇ ਹੁਣ ਇੰਨਾ ਕੁਝ ਹੋਈ ਜਾਂਦਾ ਤੇ ਮਤਲਬ ਘਰ ਦੇ ਤੋਂ ਹੁਣ ਤੁਸੀਂ ਬਾਹਰ ਹੋ ਤੇ ਉਹਦੇ ਉਹਦੇ ਘਰ ਦੇ ਵੀ ਉਹਨਾਂ ਨੇ ਕੱਢਤਾ ਕਿ ਕਿਵੇਂ ਨਾ ਨਾ ਵੀਰੇ ਘਰ ਦੇ ਹੈ ਨਹੀਂ ਉਹ ਕਿਤੇ ਬਾਹਰ ਹੀ ਰਹਿਣ ਲੱਗ ਗਏ ਮੈਨੂੰ ਡਰਗਦੇ ਮੈਂ ਦਾਵਾ ਵੀ ਕੀਤਾ ਸੀ ਵੀਰੇ ਉਹਨਾਂ ਤੇ ਬਾਲਾ ਕੁਝ ਝਾਲ ਪਿਆ ਪਿਆ ਵੀਰੇ ਖਵਰਾ ਮੇਰੇ ਜਾਂ ਬਾਲਾ ਨਹੀਂ ਲੱਗਦੇ ਮੇਰੇ ਤਾਂ ਇੰਨੇ ਪੱਤਰਕਾਰ ਹੁੰਦੇ ਮੇਰੇ ਕੋਲ ਤਾਂ ਗੱਲਾਂ ਹੀ ਛੱਡਦੇ ਵੀਰੇ ਜਦੋਂ ਵੀਡੀਓ ਕਾਲ ਕਰਦੇ ਸੀ ਉਹ ਮੁੰਡੇ ਦੇ ਘਰ ਦੇ ਨਹੀਂ ਕੁਝ ਕਹਿੰਦੇ ਸੀ ਨਾ ਨਾ ਵੀਰੇ ਮੁੰਡੇ ਦੇ ਘਰੇ ਨਹੀਂ ਪਤਾ ਹੁੰਦਾ ਸੀ ਉਹ ਤਾਂ ਬਾਹਰ ਜਾ ਵਰਦਾ ਸੀ ਔਖਾ ਤਾਂ ਮੇਰਾ ਸੀ ਵੀਰੇ ਆਦੇ ਯਾਰਾ ਦੋਸਤਾਂ ਹਾਂ ਹਾਂ ਵੀਰੇ ਯਾਰਾ ਦੋਸਤਾਂ ਨੇ ਫਿਰਦਾ ਸੀ ਦਿਲ ਲੈਂਦਾ ਸੀ ਇਹ ਇਕੱਲੇ ਨੂੰ ਸਾਦਾ ਨਾ ਨਬਰੇ ਉਹਦੇ ਨਾਲ ਇੱਕ ਦਾ ਯਾਰ ਦੋਸਤਾਂ ਦਾ ਗੈਂਡਾ ਇੱਕ ਨਾਲ ਉਹਦੇ ਪੱਕਾ ਹੁੰਦਾ ਸੀ ਵੀਰੇ ਉਹਦੇ ਨਾਲ ਗੈਂਡਾ ਉਹ ਵੀ ਨਹੀਂ ਹੁਣ ਮੇਰਾ ਫੋਨ ਚੱਕਦਾ ਤੇ ਮਤਲਬ ਜਦੋਂ ਤੁਸੀਂ ਮਿਲਣ ਜਾਂਦੇ ਸੀ ਉਹਨੂੰ ਇਹ ਦੋਵੇਂ ਆਉਂਦੇ ਸੀਗੇ ਹਾਂ ਵੀਰੇ ਦੋਵੇਂ ਆਉਂਦੇ ਦੋਵੇਂ ਚੜਦੇ ਸੀ ਮਤਲਬ ਕਿ ਮੇਰੇ ਤੇ ਵੀਰੇ ਉਹ ਤੇ ਬਈ ਇਹ ਕਿਹ ਹੈ ਜਾ ਪਿਆਰ ਆ ਵੀ ਮਤਲਬ ਵੀਰੇ ਪਿਆਰ ਬਸ ਉਹ ਕਿਵੇਂ ਕਹਿੰਦਾ ਸੀ ਉਹ ਕਰਨਾ ਪੈਂਦਾ ਸੀ ਇਹ ਐ ਮਤਲਬ ਹੁਣ ਤੁਸੀਂ ਕੀ ਉਹਨੂੰ ਜੇ ਉਹ ਵੀਡੀਓ ਦੇਖ ਰਿਹਾ ਹੋਊ ਕੀ ਮੈਸੇਜ ਦੇਣਾ ਚਾਹੁੰਗਾ ਮੈਂ ਤਾਂ ਉਹਨੂੰ ਵੀਰੇ ਐ ਕਹਿੰਨੀ ਮੈਂ ਨਾ ਉਹਨਾਂ ਦੇ ਘਰੇ ਜਾ ਕੇ ਲੀੜਿਆਂ ਨੂੰ ਅੱਗ ਲਾ ਕੇ ਟੈਂਕੀ ਤੇ ਚੜੂੰਗੀ ਨੰਗੀ ਹੋ ਕੇ ਕਿੱਥੇ ਉਹ ਵੇਖਦਾ ਮੇਰੀ ਵੀਡੀਓ ਵੇਖ ਕੇ ਆਦਾ ਚੁੱਪ ਕਰਕੇ ਆ ਜੇ ਤੇ ਟੈਂਕੀ ਤੇ ਚੜ ਕੇ ਮੈਂ ਨਾਲੇ ਉਹਦਾ ਨਾਮ ਲੇ ਕੇ ਪੋਸਟਰ ਬਣਾ ਕੇ ਫੋਟੋਆਂ ਲਾਉਂਗੀ ਆਪਦੇ ਨਾਲ ਮੇਰੀ ਇਹ ਮੁੰਡੇ ਨਾਲ ਗੱਲ ਸੀ ਹੁਣ ਵੀਡੀਓ ਵੇਖੀ ਵੀ ਜਾਂਦਾ ਮੇਰੇ ਕੋਲ ਆ ਜੇ ਇੱਕ ਵਾਰੀ ਹੋ ਬਸ ਆਹੀ ਮਰੀ ਹੱਥ ਬਨ ਕੇ ਬੇਨਤੀ ਆ ਹੁਣ ਵਿਆਹ ਕਰਾ ਲੋਂਗੇ ਫਿਰ ਹਾਂ ਵੀਰੇ ਮੈਂ ਵਿਆਹ ਕਰਵਾਉਂਗੀ ਉਹਦੇ ਨਾਲ ਹੁਣ ਯਾਰ ਮਤਲਬ ਥੋੜੀ ਤੁਹਾਡੇ ਘਰਦਿਆਂ ਨੇ ਜਦੋਂ ਖੁਸ਼ ਹੋਏ ਸੀ ਵੀ ਮੁੰਡਾ ਜੰਮਿਆ ਹੁਣ ਉਹ ਦੇਖੀ ਜਾਂਦੇ ਹੋਣਗੇ ਤੁਹਾਨੂੰ ਤੇ ਉਹ ਕੀ ਸੋਚਦੇ ਕੀ ਮਹਿਸੂਸ ਕਰਦੇ ਹੋਣਗੇ ਵੀ ਦੇਖੀ ਯਾਰ ਮੇਰਾ ਤਾਂ ਮੂੰਹ ਬੰਨੇ ਹੋਏ ਉਹਨਾਂ ਨੂੰ ਸਿਆਣ ਨਹੀਂ ਆਉਂਦੀ ਮੇਰੀ ਦੀਨ ਦਾ ਘਟਾ ਮੇਰੇ ਘਰਦਿਆਂ ਨੂੰ ਰਿਸ਼ਤੇਦਾਰ ਕੀ ਸੋਚਣਗੇ ਮਤਲਬ ਪੂਰੀ ਮਿੱਟੀ ਪਤਿਤ ਕਰ ਦੇ ਵੀਰੇ ਰਿਸ਼ਤੇਦਾਰ ਤਾਂ ਬਲੋਂਡੇ ਹੁੰਦੇ ਕਿਹੜੇ ਬਦਨਾਮੀ ਕਰਨ ਮੈਂ ਤਾਂ ਲੋਂਡੇ ਕਹਿੰਨੀ ਆ ਰਿਸ਼ਤੇਦਾਰਾਂ ਨੂੰ ਵੀ ਅੱਛਾ ਆਪਣੇ ਆਪ ਨੂੰ ਕੀ ਕਹਿੰਦੇ ਹੋ ਮੈਂ ਵੀ ਲ ਤੇ ਹੁਣ ਜਿਹੜਾ ਤੁਸੀਂ ਕਹਿੰਦੇ ਨਾ ਉਹ ਗੈਂਡਾ ਫੋਨ ਚੱਕਦਾ ਜਿਹੜਾ ਵੀ ਉਹਦਾ ਯਾਰ ਮਿੱਤਰ ਸੀਗਾ ਨਾ ਉਹ ਆਪ ਫੋਨ ਚੱਕਦਾ ਹੁਣ ਜੇ ਮੰਨ ਕੇ ਚਲੋ ਉਹ ਨਾ ਕੋਈ ਕਨੈਕਸ਼ਨ ਮਿਲਿਆ ਤਾਂ ਹੁਣ ਤੁਸੀਂ ਕੀ ਫੇਰ ਕਰੋਗੇ ਬਸ ਵੀਰੇ ਗੈਂਡਾ ਵੀ ਜੇਲ੍ਹ ਚ ਜਾਊਗਾ ਗੈਂਡਾ ਕਿਹੜਾ ਗੈਂਡਾ ਵੀ ਬਹੁਤ ਕੁੱਤਾ ਬੰਦਾ ਵੀਰੇ ਤੁਹਾਨੂੰ ਜਦੋਂ ਪਤਾ ਕਿ ਤੁਹਾਡੇ ਜਵਾਕ ਨਹੀਂ ਹੋਣਾ ਕੁਝ ਨਹੀਂ ਹੋਣਾ ਤੁਸੀਂ ਫੇਰ ਵੀ ਇਹ ਜੇ ਕਿਉਂ ਪੰਗੇ ਲੈਣੇ ਵੀਰੇ ਗੋਤ ਲੈ ਲੈਂਦੀਆਂ ਜਵਾਕ ਅਸੀਂ ਕਿਸੇ ਤੋਂ ਲੈ ਲੈਣੇ ਹੁੰਨੇ ਆ ਤੇ ਭਾਈ ਜਦੋਂ ਉਹਨੇ ਵਿਆਹ ਹੀ ਨਹੀਂ ਕਰਾਉਣਾ ਜਦੋਂ ਪਤਾ ਸੀ ਉਹ ਵਰਤੀ ਜਾਂਦਾ ਸੀ ਫੇਰ ਕਿਉਂ ਨਹੀਂ ਛੱਡਿਆ ਵੀਰੇ ਜਦ ਸਾਰਾ ਗੈਂਡੇ ਨੇ ਪਵਾਇਆ ਤੇ ਇਹ ਹੁਣੇ ਨੇ ਗੈਂਡੇ ਗੈਂਡਾ ਕਿੜਾ ਉਹਦੇ ਲੂਤੀਆਂ ਲਾਉਂਦਾ ਸੀ ਇਹ ਸੋਣ ਹੀ ਨਹੀਂ ਆਇਆ ਨਹੀਂ ਤੂੰ ਕੁੜੀ ਨਾਲ ਵਿਆਹ ਕਰਾ ਲਾਏ ਉਹ ਲੱਗਿਆ ਨਹੀਂ ਸਾਰਾ ਕੁਝ ਇਹ ਗੈਂਡੇ ਨੇ ਜੱਪ ਪਵਾਇਆ ਵੀਰੇ ਸਾਰਾ ਅੱਛਾ ਉਹਨੇ ਪੂਰਾ ਕੀਤਾ ਹੈ ਹਾਂ ਗੈਂਡਾ ਕਿੜਾ ਥੇ ਹੁਣ ਆਪਾਂ ਕਾ ਮਰ ਜੇ ਅੱਛਾ ਉਹ ਨਾਲ ਹੀ ਰਹਿੰਦਾ ਸੀ ਕਿ ਮਤਲਬ ਕਿਵੇਂ ਕਿੰਨੀ ਕੁ ਦੂਰ ਸੀ ਘਰੋਂ ਨਾਲ ਹੀ ਸੀ ਵੀਰੇ ਨਾਲ ਹੀ ਬੁੰਡ ਮਰਾਉਂਦਾ ਸੀ ਉਹਦੇ ਘਰਦਿਆਂ ਨੂੰ ਨਹੀਂ ਪਤਾ ਲੱਗਿਆ ਹੁਣ ਨਾ ਨਾ ਵੀਰੇ ਉਹਦੇ ਘਰਦਿਆਂ ਨੂੰ ਪਤਾ ਨਹੀਂ ਪਤਾ ਲਵਾਉਂਗੀ ਮੈਂ ਹੁਣ ਦਾਵਾ ਕਰੂੰਗੀ ਉਹਦੇ ਤੇ ਵੀ ਅੱਛਾ ਜੇ ਉਹ ਜਿਹਨਾਂ ਦੋਵਾਂ 'ਚੋਂ ਇੱਕ ਮਿਲ ਜੇ ਹੈ ਫਿਰ ਨਾ ਨਾ ਵੀਰੇ ਇੱਕ ਨਹੀਂ ਮੈਂ ਤਾਂ ਉਹਦੀ ਨਹੀਂ ਕਰਾਉਣਾ ਗੈਂਡੇ ਨਾਲ ਉਹ ਵੀਰੇ ਸੋਨਾ ਵੀ ਨਹੀਂ ਇਹ ਸੋਨਾ ਸੀ ਸੋਨੇ ਨਾਲ ਹੀ ਗੰਡੇ ਲੱਤਾਂ ਸਿੱਧੀਆਂ ਲੈਣੇ ਕਰਾਉਣਾ ਹਾਂ ਵੀਰੇ ਉਹਦੇ ਨਾਲ ਨਹੀਂ ਮੈਂ ਕਰਾਉਂਦੀ ਹੁਣ ਲੋਕ ਜਿਹੜੇ ਦੇਖ ਰਹੇ ਆ ਤੁਹਾਨੂੰ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ ਮੈਂ ਤਾਂ ਐਂ ਕਹਿੰਨੀ ਆ ਵੀਰੇ ਕਿਸੇ ਨਾਲ ਗੱਲ ਕਰ ਲੈਣੇ ਧੋਖਾ ਨਾ ਦਿਆ ਕਰੋ ਮੇਰੇ ਅੱਗੇ ਨੂੰ ਉਹਦੇ ਪਾਪ ਬਹੁਤ ਲੱਗਦੇ ਆ ਪਾਪ ਬਹੁਤ ਅਸੀਂ ਕਹਦੇ ਜੇ ਸਾਡੇ ਬੋਲ ਪੱਕੇ ਹੁੰਦੇ ਆ ਵੀਰੇ ਅਸੀਂ ਬੋਲ ਕਹਿੰਦੇ ਤਾਂ ਹੈ ਪਰ ਹੁਣ ਜਿਹੜੇ ਤੁਸੀਂ ਇਹੋ ਜਿਹੇ ਕੰਮ ਕਰਦੇ ਆ ਇਹੋ ਜਿਹੇ ਤਾਂ ਬੋਲ ਪੱਕੇ ਨਹੀਂ ਬੰਦੇ ਵੀਰੇ ਹੋ ਜਾਂਦੇ ਸਾਡੇ ਪੱਕੇ ਸਾਡੇ ਅਗੜਾ ਗੁਰੂ ਉਹ ਤੋਂ ਕਰਵਾ ਦਾਂਗੇ ਸੀ ਬੋਲ ਗੁਰੂ ਵੀ ਹੈਗਾ ਮੇਰਾ ਵੀਰੇ ਤਰਨਤਾਰ ਦਾ ਮੇਰਾ ਗੁਰੂ ਕੀ ਨਾਮ ਉਹਦਾ ਨ ਸੰਦੀਪ ਆ ਸੰਦੀਪ ਹਾਂ ਵੀਰੇ ਵਧੀਆ ਮੇਰਾ ਗੁਰੂ ਉਹ ਉਹਨੂੰ ਦੱਸ ਦਵੇ ਵੀਰੇ ਪਛਾਲ ਪੈ ਗਈ ਉਹਨਾਂ ਦੇ ਸਾਰੇ ਟੱਬਰ ਦਾ ਹਾਂ ਉਹਨੇ ਸਿਖਾਇਆ ਤੁਹਾਨੂੰ ਸਾਰਾ ਕੁਝ ਸਾਰਾ ਕੁਝ ਵੀਰੇ ਅਸੀਂ ਤਾਂ ਸਾਡਾ ਤਾਂ ਸਾਡਾ ਤਾਂ ਨਾ ਬੁੜੀਆਂ ਵਾਲਾ ਕੰਮ ਆ ਅਸੀਂ ਕਿਸੇ ਸਲਵਾਰ ਪਾ ਕੇ ਜਾਵੜੇ ਤੇ ਥਾਣੇ ਮੂਰੇ ਬਹਿ ਗਏ ਐਡਾ ਵੱਡਾ ਪਰਚਾ ਬਣੂਗਾ ਨਾ ਗੱਲਾਂ ਹੀ ਛੱਡ ਦੇ ਵੀਰੇ ਆ ਜਿਹੜਾ ਤੁਸੀਂ ਕੁਝ ਜੜਾ ਕੁਝ ਵੀ ਕਰੀ ਜਾਂਦੇ ਹੋ ਸਾਰੇ ਤੁਹਾਡੇ ਗੁਰੂ ਨੇ ਸਿਖਾਇਆ ਹਾਂ ਵੀਰੇ ਹੁਣ ਚੱਲ ਰਿਹਾ ਸਾਡਾ ਆਦਾ ਨਹੀਂ ਪਤਾ ਧਰਨਾ ਲੱਗ ਜੇ ਸਾਰੇ ਆਏ ਨਹੀਂ ਪਤਾ ਉਹਨਾਂ ਨੂੰ ਕੋਈ ਸ਼ਰਮ ਨੰਗੇ ਹੋ ਕੇ ਫਿਰਨਗੇ 12 ਚ ਪਰ ਮੈਂ ਪਿੰਡ ਚ ਰਹਿੰਦਾ ਕਿੱਥੇ ਮਰਜੀ ਰਹਿਣਾ ਸੜਕਾਂ ਤੇ ਹਾਂ ਵੀਰੇ ਤੇ ਜਿਹੜੇ ਉਹਨਾਂ ਦੇ ਵੀ ਰਿਸ਼ਤੇਦਾਰਾਂ ਨੇ ਥੋੜੇ ਵਾਂਗੂ ਕੱਢ ਰੱਖਿਆ ਹੈ ਹਾਂ ਵੀਰੇ ਰਿਸ਼ਤੇਦਾਰਾਂ ਨੇ ਹਾਂ ਸਹੀ ਗੱਲ ਹੈ ਵੀਰੇ ਸੁਡੀ ਤੇ ਮੈਂ ਤਾਂ ਸੋਚ ਰਹੀ ਹਾਂ ਮਾਦੇ ਗੁਰੂ ਨੂੰ ਸੱਦ ਕੇ ਧਰਨੇ ਦੀ ਹੱਲ ਕਰ ਰਹੀ ਹਾਂ ਮੈਂ ਬਾਹਰ ਚ ਉਹਨਾਂ ਦੇ ਧਰਨਾ ਲਾ ਦੂੰਗੀ ਮੈਂ ਵੀਰੇ ਪੱਕਾ ਉਹ ਮੁੰਡੇ ਦੇ ਘਰ ਦੇ ਹਾਂ ਵੀਰੇ ਪੱਕਾ ਹੀ ਕਾਟ ਹੀ ਲਾ ਦੇਣੀ ਲਾਲ ਤੁਸੀਂ ਕਹਿੰਦੇ ਉਹ ਤਾਂ ਮੁੰਡੇ ਦੇ ਘਰ ਦੇ ਹੈ ਹੀ ਨਹੀਂ ਤੇ ਫਿਰ ਉਹ ਗਵਾਰ ਚ ਲਾ ਕੇ ਕੀ ਫਾਇਦਾ ਤੇ ਵੀਰੇ ਗਵਾਂਢੀ ਗਵਾਂਢੀ ਦੱਸਣ ਕਿ ਸੁਡੇ ਵੀ ਬਾ ਉਹ ਤਾਂ ਤੁਸੀਂ ਕਹਿੰਦੇ ਫੋਨ ਬੰਦ ਕਿ ਲੌਂਡੇ ਵੀ ਆਉਣਗੇ ਮੇਰੇ ਅੱਗੇ ਉੱਥੇ ਆ ਜਿਹੜੇ ਤੁਸੀਂ ਐਕਸ਼ਨ ਕਰਦੇ ਹੋ ਤੁਹਾਡੇ ਗੁਰੂ ਨੇ ਸਿਖਾਏ ਹਾਂ ਵੀਰੇ ਮਨੂ ਨੇ ਸਿਖਾਇਆ ਸਾਰੇ ਲੱਸਣ ਇਹ ਇਹ ਸਾਰਾ ਕੁਝ ਹੈ ਇਹ ਪਸੰਦ ਸੀ ਉਹ ਮੁੰਡੇ ਨੂੰ ਕੱਢਣਾ ਵੀਰੇ ਉਹਨੇ ਮੈਨੂੰ ਸਾਰਾ ਕੁਝ ਵੀਰੇ ਇਹ ਮੁੰਡੇ ਨੂੰ ਪਸੰਦ ਸੀ ਸਾਰਾ ਹਾਂ ਵੀਰੇ ਮੁੰਡੇ ਨੂੰ ਪਸੰਦ ਉਹ ਕਹਿੰਦਾ ਸੀ ਇਹਦਾ ਕੁਝ ਕਰ ਹਾਂ ਵੀਰੇ ਤੇ ਹੁਣ ਜਦੋਂ ਹੁਣ ਕਰਦੇ ਹੁਣ ਵਾਪਸ ਨਹੀਂ ਹੁੰਦਾ ਵੀਰੇ ਆਉਂਦਾ ਹੀ ਨਹੀਂ ਕਰਾਂ ਕਿ ਮਦਾ ਪੱਕੀ ਪਈਆਂ ਵੀਰੇ ਮੈਂ ਤਾਂ ਸਾਰਾ ਚੇਂਜ ਕਰਾਉਣਾ ਸੀ ਸਰਜਰੀ ਕਰਾ ਦੇਣੀ ਸੀ ਸਰੀ ਅੱਛਾ ਸਰੀ ਉਹ ਪੈਸੇ ਪੁਹੇ ਦਾ ਉਹ ਲਾਉਂਦਾ ਹੀ ਪੈਸੇ ਤਾਂ ਵੀਰੇ ਮੱਪਾ ਲਾ ਦੇ ਲਾਉ ਲਾਉਣ ਚੱਕ ਕੇ ਵੀਰੇ ਸਾਰਾ ਕੁਝ ਕਰ ਲੈਂਦੀ ਕਿਸੇ ਪੂਰਾ ਮਤਲਬ ਸੋਚ ਲਿਆ ਸੀ ਵੀ ਕੁੜੀ ਬਣ ਹਾਂ ਵੀਰੇ ਮੈਂ ਕੁੜੀ ਬਣਨਾ ਮੈਂ ਵੀਰੇ ਲਾਉਣ ਚੱਕ ਕੇ ਬਦਲ ਦਿੰਦੀ ਉਹਨਾਂ ਨੂੰ ਕਿਹੜਾ ਪਤਾ ਲੱਗਣਾ ਸੀ ਉਹਨਾਂ ਨੂੰ ਕਿਹੜਾ ਤਾਂ ਹੀ ਲੱਗਣਾ ਮੁੰਡਾ ਬਾਅਦ ਚ ਮੈਂ ਬੁੜੀ ਬਣ ਜਾਣਾ ਸੀ ਰੌਲਾ ਪਾ ਲੈਣਾ ਸੀ ਮਿਕਸਤਾ ਲੈਣਾ ਫੋਨ ਵੀਰੇ ਮੈਨੂੰ ਦਵਾਇਆ ਉਹਨੇ ਆ ਵੀ ਆਈ ਮੈਂ ਵੀ ਉਹਨੂੰ ਦਵਾਇ ਸੀ ਵੀਰੇ ਉਹਨੂੰ ਮੈਂ ਤਿੰਨ ਕੈਮਰਾ ਵਾਲਾ ਦਵਾ ਦਿੱਤਾ ਸੀ ਕਿੰਨੇ ਪੈਸੇ ਖਾ ਗਏ ਤੁਸੀਂ ਉਹਨੇ ਫਿਰ ਉਹ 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 ਉਹਨੇ ਕੀ ਖਾਧਿਆ ਉਹਨੇ ਮੈਨੂੰ ਇੱਕ ਸਕੂਟਰੀ ਦਵਾ ਦਿੱਤੀ ਸੀ ਮੈਂ ਉਹਨੂੰ ਤਿੰਨ ਕੈਮਰਾ ਵਾਲਾ ਫੋਨ ਦਵਾਤਾ ਸੀ ਕਦੇ ਐਨਕਾ ਕਦੇ ਮੈਨੂੰ ਕਿਤੇ ਐਨਕਾ ਮੈਂ ਤਾਂ ਬਾਲਾ ਕੋ ਦਵਾਉਂਦਾ ਸੀ ਵੀਰੇ ਮੇਲਿਆਂ ਤੇ ਖੇਡਾਂ ਖੁੱਡਾਂ ਮੈਂ ਤਾਂ ਬਹੁਤ ਕੁਝ ਦਵਾ ਦਿੰਦਾ ਮੈਂ ਯਾਰ ਪੂਰਾ ਕਰਦਾ ਹੀ ਹਾਂ ਹਾਂ ਵੀਰੇ ਗੁੱਡੀਆਂ ਦਵਾ ਦਿੰਦਾ ਸੀ ਮੈਨੂੰ ਬਾਧੂ ਕੁਝ ਵੀਰੇ ਤੇ ਹੁਣ ਫਿਰ ਕੀ ਹੋ ਗਿਆ ਪਿਆਰ ਨੂੰ ਬਸ ਪਿਆਰ ਵੀਰੇ ਪਤਾ ਹੀ ਨਹੀਂ ਕਿਸੇ ਨੇ ਕੀ ਜਿੰਦੇ ਦੀਆਂ ਗੱਲਾਂ 'ਚ ਆ ਗਿਆ ਹਾਂ ਗੈਂਡੇ ਨੇ ਫੱਟੀ ਪੋਜਦੀ ਵੀਰੇ ਸਾਡੀ ਮਰੂਗ ਆ ਬਸ ਗ بس ਉਹ ਕਿੱਥੇ ਵੀ ਗੱਲ ਸੁਣਦਾ ਮੇਰੀ ਆਵੇ ਉਹ ਮੈਂ ਮੇਰੇ ਕੋਲ ਟਾਈਮ ਹੈ ਨਹੀਂ ਬਾਲਾ ਵੀਰੇ ਹੁਣ ਫਿਰ ਕੀ ਮੰਗ ਕਰਦਾ ਤੁਸੀਂ ਲੋਕ ਮੇਰਾ ਵੀਰੇ ਸਮਾਸ ਹੀ ਚਾਹੀਦਾ ਵੀਰੇ ਮੈਨੂੰ ਮੈਨੂੰ ਕਹਿਣਾ ਨਹੀਂ ਆਉਂਦਾ ਵੀਰੇ ਉਹ